ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰੇ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ। ਸਤਨਾਮ ਸ੍ਰੀ ਵਾਹਿਗੁਰੂ ਜੀ।
ਦੀਨਨ ਕੀ ਪ੍ਰਤਿਪਾਲ ਕਰੇ ਨੈ ਸੰਤਾ ਭਾਲ ਕਈ ਮਨ ਪੰਜ ਛੇ ਨਾਰ ਨਰ ਸਰਬ ਸਵੇ ਸਭ ਕੋ ਪਾਰੇ। ਹੋ ਬੋਲ ਹੈ ਜਨਮੇ ਜਨਮੇ ਪਲ ਮੇ ਕਰ ਗਏ ਨੇ ਕਰਮ ਗੁਜ਼ਾਰੇ, ਦੀਨ ਦਿਆਲ ਦਇਆ ਨੇ ਦੋ ਦੇਖ ਹੈ ਪਰ ਦੇ ਹਾਰੇ ਜੀ।
ਗੁਰੂ ਅਰਜਨ ਦੇਵ ਜੀ ਨੇ,
ਕੀ ਬਾਈ?
ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼।
ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼।
ਗਲ ਪਾ ਕੇ ਤੇ ਪਹਿਲਾਂ ਚਰਨੀ ਸੀਸ ਨਿਵਾਇਆ।
ਪੱਲਾ ਗਲ ਪਾ ਕੇ ਤੇ ਪਹਿਲਾਂ ਚਰਨੀ ਸੀਸ ਨਿਵਾਇਆ।
ਕਰ ਅਰਦਾਸ ਫੇਰ ਬਾਬੇ ਨਾਨਕ ਤਾਈਂ ਧਿਆਇਆ।
ਮੁਖ ਕਰ ਅਰਦਾਸ ਫੇਰ ਬਾਬੇ ਨਾਨਕ ਤਾਈਂ ਧਿਆਇਆ।
ਦੋ ਜੁਗ ਰੱਖੀ ਤੇ ਜੁਗੋ ਜੁਗ ਰੱਖੀ ਤੈਂ ਸਤਿਗੁਰ ਭਗਤਾਂ ਦੀ
ਏ ਲਾਜ। ਗੁਰੂ ਅਰਜਨ ਦੇਵ ਜੀ ਨੇ ਉਹ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਉਹ ਰਚਿਆ ਬਾਣੀ ਦਾ ਇਹ ਜਹਾਜ਼।
ਨਾਨਕ ਤੋਂ ਲੈ ਕੇ ਅੰਗਦ ਅਮਰਦਾਸ ਤਾਈਂ ਧਿਆਇਆ।
ਗੁਰੂ ਨਾਨਕ ਤੋਂ ਲੈ ਕੇ ਅੰਗਦ ਅਮਰਦਾਸ ਤਾਈਂ ਧਿਆਇਆ।
ਪਹਿਲੇ ਗੁਰੂ ਨਾਨਕ ਤੋਂ ਅੰਗਦ ਅਮਰਦਾਸ ਤਾਈਂ ਧਿਆਇਆ।
ਪਹਿਲੇ ਗੁਰੂ ਨਾਨਕ ਤੋਂ ਅੰਗਦ ਅਮਰਦਾਸ ਤਾਈਂ ਧਿਆਇਆ।
ਸੋਢੀ ਰਾਮਦਾਸ ਦੇ ਸਤਿਗੁਰ ਚਰਨੀਆਂ ਚਿਤ ਲਾਇਆ।
ਹਰ ਸੋਢੀ ਰਾਮਦਾਸ ਦੇ ਉਹ ਸਤਿਗੁਰ ਚਰਨੀਆਂ ਚਿਤ ਲਾਇਆ।
ਲਿਖ ਬਾਣੀ ਚੌਹਾਂ ਦੀ ਲਿਖ ਬਾਣੀ ਚੌਹਾਂ ਦੀ ਗੁਰਾਂ ਨੇ ਪੂਰੇ ਕਰ ਲੈ
ਕਾਜ। ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼।
ਆਪਣੀ ਬਾਣੀ ਵੀ ਸਤਿਗੁਰ ਸ਼ਰਧਾ ਨਾਲ ਸੁਣਾਈ।
ਹਰ ਆਪਣੀ ਬਾਣੀ ਵੀ ਉਹ ਸਤਿਗੁਰ ਸਰਦਾ ਨਾਲ ਸੁਣਾਈ।
ਭਾਈ ਗੁਰਦਾਸ ਜੀ ਨੇ ਕੀਤੀ ਬਾਣੀ ਦੀ ਸਾਰੀ ਲਿਖਾਈ।
ਹਰ ਭਾਈ ਗੁਰਦਾਸ ਜੀ ਨੇ ਉਹ ਕੀਤੀ ਬਾਣੀ ਦੀ ਸਾਰੀ ਲਿਖਾਈ।
ਜੋ ਜਪੇਗਾ ਭਾਵਨਾ ਨਾਲ, ਜੋ ਜਪੇਗਾ ਭਾਵਨਾ ਨਾਲ, ਮਿਲ ਜਾਊ ਤਰਲੋਕੀ
ਦਾ ਰਾਜ। ਗੁਰੂ ਅਰਜਨ ਦੇਵ ਜੀ ਨੇ ਉਹ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਉਹ ਰਚਿਆ ਬਾਣੀ ਦਾ ਇਹ ਜਹਾਜ਼।
ਸਾਰੀ ਭਗਤਾਂ ਦੀ ਬਾਣੀ ਸ਼ਰਧਾ ਨਾਲ ਲਿਖਾਈ।
ਸਾਰੇ ਭਗਤਾਂ ਦੀ
ਸਾਰੇ ਭਗਤਾਂ ਦੀ ਉਹ ਬਾਣੀ ਸਰਦਾ ਨਾਲ ਲਿਖਾਈ।
ਕੇਵਲ ਪਾਸਲਿਆ ਦਿੰਦਾ ਸੰਗਤਾਂ ਤਾਈਂ ਵਧਾਈ।
ਤੈਨੂੰ ਕੇਵਲ ਪਾਸਲੀਆ ਦਿੰਦਾ ਸੰਗਤਾਂ ਤਾਈਂ ਵਧਾਈ।
ਅੱਜ ਦਿਨ ਹਰਮੰਦਰ ਚ,
ਕੀ ਹੋਇਆ?
ਅੱਜ ਦਿਨ ਹਰਿਮੰਦਰ ਚ ਕੀਤਾ ਗੁਰੂ ਗ੍ਰੰਥ ਪ੍ਰਕਾਸ਼।
ਗੁਰੂ ਅਰਜਨ ਦੇਵ ਜੀ ਨੇ, ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼। ਗੁਰੂ ਅਰਜਨ ਦੇਵ ਜੀ ਨੇ ਰਚਿਆ ਬਾਣੀ ਦਾ ਇਹ ਜਹਾਜ਼। ਜਹਾਜ਼।
ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਜੀ ਨਵਾਜੀ ਸਾਧ ਸੰਗਤ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪਾਵਨ ਔਰ ਪਵਿੱਤਰ ਦਰਬਾਰ ਵਿੱਚ ਸ਼ੈਸ਼ੋਭਿਤ ਹੋਈ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਦਾਸ ਇਸ ਪਵਿੱਤਰ ਦਰਬਾਰ ਵਿੱਚ ਸ਼ੈਸ਼ੋਭਿਤ ਹੋਈ ਪਿਆਰੀ ਸਾਧ ਸੰਗਤ ਦੇ ਪਵਿੱਤਰ ਚਰਨਾਂ ਵਿੱਚ ਕਿ ਨਾਚੀਜ਼ ਆਪਣਾ ਸੀਸ ਝੁਕਾ ਕੇ ਫਤਿਹ ਅਰਜ਼ ਕਰਨ ਲੱਗੇ ਹੈ। ਆਓ ਕੋਈ ਵੀ ਸ਼੍ਰੇਣੀ ਵਾਂਝੀ ਨਾ ਰਹੋ, ਉਸ ਦੀਨ ਦੁਨੀ ਦੇ ਮਾਲਕ ਦੇ ਦਰ ਤੇ ਲਾਓ ਹਾਜ਼ਰੀ, ਕਿਉਂਕਿ ਜਿਨ੍ਹਾਂ ਕੌਮਾਂ ਦੇ ਮੁਖ ਵਿੱਚ ਫਤਿਹ ਖਾਲਸਾ ਜੀ ਉਹਨਾਂ ਦੀ ਰਣ ਵਿੱਚ ਫਤਿਹ ਹੋਇਆ ਕਰਦੀ ਏ, ਤੇ ਜਿਨ੍ਹਾਂ ਕੌਮਾਂ ਦੇ ਹੱਥ ਵਿੱਚ ਫਤਿਹ ਖਾਲਸਾ ਜੀ ਉਹਨਾਂ ਦੀ ਸੱਥ ਵਿੱਚ ਫਤਿਹ ਹੋਇਆ ਕਰਦੀ ਏ, ਤੇ ਜਿਹੜੀਆਂ ਕੌਮਾਂ ਬੁਲਾਉਂਦੀਆਂ ਫਤਿਹ ਖਾਲਸਾ ਜੀ ਹਮੇਸ਼ਾ ਹੀ ਵਾਸਤੇ ਪਾਉਂਦੀਆਂ ਫਤਿਹ। ਆਓ ਜਗਤ ਜਲੰਦਾ ਦੇ ਠਾਰਨ ਵਾਲੇ ਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਨਿਵਾਓ ਤੇ ਗੱਜ ਵੱਜ ਕੇ ਫਤਿਹ ਬੁਲਾਓ, ਇਉਂ ਕਹਿ ਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਈਸਾਈਆਂ ਵਿੱਚ ਭਾਈ ਸੈਂਟ ਪਾਲ ਜੀ ਬੜੇ ਉੱਘੇ ਲੈਕਚਰਾਰ ਮੰਨੇ ਗਏ ਨੇ, ਜਿਵੇਂ ਮੁਸਲਮਾਨਾਂ ਵਿੱਚ ਨਿਆਜ਼ੇ ਆਲਮ ਕਿ ਇੱਕ ਆਲਮ ਫਾਜ਼ਲ ਮੰਨੇ ਗਏ ਨੇ, ਇਸੇ ਤਰ੍ਹਾਂ ਖਾਲਸਾ ਜੀ ਗੁਰਸਿੱਖਾਂ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਰੁਤਬਾ। ਭਾਈ ਸਾਹਿਬ ਜੀ ਕਹਿੰਦੇ ਨੇ ਕੁਰਬਾਨੀ ਤਿਨਾਂ ਗੁਰਸਿੱਖਾਂ ਕਿ ਭਾਉ ਭਗਤ ਗੁਰਪੁਰਬ ਕਰਦੇ। ਭਾਈ ਸਾਹਿਬ ਕਹਿੰਦੇ ਜਿਹੜੀ ਸੰਗਤ ਪਿਆਰ ਤੇ ਸਤਿਕਾਰ ਤੇ ਸ਼ਰਧਾ ਦੇ ਨਾਲ ਆਪਣੇ ਸਾਹਿਬਾਂ ਦੇ ਪੁਰਬ ਮਨਾਉਂਦੀ ਏ, ਉਹ ਸੰਗਤ ਤੋਂ ਮੈਂ ਧੰਨਵਾਦ ਜਾਂਦਾ ਹਾਂ, ਉਹ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ। ਸੋ ਖਾਲਸਾ ਜੀ ਅੱਜ ਆਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹੋ। ਇਸ ਦਿਹਾੜੇ ਨੂੰ ਅਸੀਂ ਜਿੰਨੀ ਵੀ ਮਹੱਤਤਾ ਦੇ ਸਕੀਏ ਖਾਲਸਾ ਜੀ ਓਨੀ ਥੋੜੀ ਹੈ, ਲੇਕਿਨ ਮੈਂ ਗੁਰੂ ਘਰ ਆਈਆਂ ਹੋਈਆਂ ਸਾਧ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ ਤੇ ਇੱਥੇ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਅੱਜ ਲੱਖ ਲੱਖ ਵਧਾਈ ਇਸ ਪੁਰਬ ਦੀ ਪੇਸ਼ ਕਰਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਹੀ ਕਿਰਪਾ ਕਰੇ, ਲੇਕਿਨ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਹੇ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜੀ ਰੱਖੇ। ਖਾਲਸਾ ਜੀ ਇਸ ਘਰੋਂ ਮਾਣ ਉਸੇ ਬੰਦੇ ਨੂੰ ਮਿਲਦਾ ਹੈ ਕਿ ਜਿਹੜਾ ਬੰਦਾ ਸੇਵਾ ਕਰਦਾ ਹੈ।
ਸਤਿਗੁਰ ਸੱਚੇ ਪਾਤਸ਼ਾਹ ਇਲਾਹੀ ਬਾਣੀ ਵਿੱਚ ਫਰਮਾਉਂਦੇ ਨੇ, ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਪੈਸਣ ਪਾਈਏ, ਕਹੋ ਨਾਨਕ ਉਹ ਲੜਾਈਏ। ਸ੍ਰੀ ਰਾਗ ਮਹੱਲਾ ਪਹਿਲਾ। ਮਾਣ ਉਸ ਇਨਸਾਨ ਨੂੰ ਮਿਲਦਾ ਹੈ ਕਿ ਜਿਨ ਗੁਰੂ ਘਰ ਦੀ ਸੇਵਾ ਕਰਨੀ, ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਦੇਖ ਲਓ। ਕਵੀ ਕਹਿੰਦਾ ਸੇਵਾ ਸੇਵਾ ਵਿੱਚ ਬੜਾ ਹੀ ਫਰਕ ਹੁੰਦਾ, ਹੁੰਦੀ ਸੇਵਾ ਵੀ ਕਈ ਪ੍ਰਕਾਰ ਦੀ ਏ। ਇੱਕ ਸੇਵਾ ਜੋ ਕਰੀਦੀ ਮਾਪਿਆਂ ਦੀ, ਇੱਕ ਸੇਵਾ ਜੋ ਤਪਿਆਂ ਨੂੰ ਠਾਰਦੀ ਏ, ਕਿ ਇੱਕ ਸੇਵਾ ਜੋ ਕੌਮ ਦਾ ਭਲਾ ਕਰਦੀ, ਇੱਕ ਸੇਵਾ ਜੋ ਦੇਸ਼ ਪਿਆਰ ਦੀ ਏ। ਪਰ ਸਾਰਿਆਂ ਦੇ ਨਾਲੋਂ ਉੱਤਮ ਉਹ ਸੇਵਾ ਸੇਵਾ ਕਰੀਦੀ ਗੁਰੂ ਤੇ ਗੁਰੂ ਦਰਬਾਰ ਦੀ ਏ। ਖਾਲਸਾ ਜੀ, ਜਿਨ੍ਹਾਂ ਨੇ ਇਸ ਘਰ ਦੀ ਸੇਵਾ ਕਰ ਲਈ ਉਹਨਾਂ ਨੂੰ ਘਾਟਾ ਕੋਈ ਨਹੀਂ ਰਹਿੰਦਾ। ਜਿਸ ਵੇਲੇ ਮੈਂ ਸਿੱਖ ਇਤਿਹਾਸ ਦੇ ਵਰਕੇ ਖੋਜਦਾ ਹਾਂ ਖਾਲਸਾ ਜੀ, ਦੰਗ ਰਹਿ ਜਾਂਦਾ ਕਿ ਬੀਬੀ ਭਾਨੀ ਨੇ ਇਸ ਘਰ ਦੀ ਸੇਵਾ ਕੀਤੀ। ਬੀਬੀ ਭਾਨੀ ਵੀ ਸਿੱਖ ਕੌਮ ਦੇ ਵਿੱਚ ਇੱਕ ਮਹਾਨ ਇਸਤਰੀ ਹੈ। ਖਾਲਸਾ ਜੀ, ਐਡੀ ਮਹਾਨਤਾ ਕਿ ਜਿਸ ਬੀਬੀ ਭਾਨੀ ਦਾ ਪਿਤਾ ਵੀ ਗੁਰੂ, ਕਿ ਜਿਸ ਬੀਬੀ ਭਾਨੀ ਦਾ ਪਤੀ ਵੀ ਗੁਰੂ, ਕਿ ਜਿਸ ਬੀਬੀ ਭਾਨੀ ਦਾ ਪੁੱਤ ਵੀ ਗੁਰੂ, ਕਿ ਜਿਸ ਬੀਬੀ ਭਾਨੀ ਦਾ ਪੋਤਾ ਵੀ ਗੁਰੂ, ਕਿ ਜਿਸ ਬੀਬੀ ਭਾਨੀ ਦਾ ਪੜੋਤਾ ਵੀ ਗੁਰੂ, ਕਿ ਜਿਸ ਬੀਬੀ ਭਾਨੀ ਦੇ ਪੜੋਤੇ ਦਾ ਪੁੱਤ ਫੇਰ ਗਾਂਹ ਗੁਰੂ। ਖਾਲਸਾ ਜੀ, ਗੱਫਾ ਕਿੱਥੋਂ ਮਿਲਿਆ? ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਵਿੱਚ ਸੇਵਾ ਕਰਕੇ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਕੀਤੀ। ਕਠਿਨ ਸੇਵਾ ਤੋਂ ਖੁਸ਼ ਹੋ ਕੇ ਹਜ਼ੂਰ ਨੇ ਕਿਹਾ, ਬੱਚੀਏ, ਗੁਰੂ ਨਾਨਕ ਦੀ ਰਹਿਮਤ ਦਾ ਦਰਵਾਜ਼ਾ ਖੁੱਲ ਗਿਆ ਹੈ, ਬੋਲ ਇਸ ਵੇਲੇ ਜੋ ਮੰਗੇਗੀ ਪੂਰਾ ਹੋਵੇ। ਖਾਲਸਾ ਜੀ, ਗਲ ਵਿੱਚ ਪੱਲਾ ਪਾ ਕੇ ਬੀਬੀ ਭਾਨੀ ਕਹਿੰਦੀ, ਪਿਤਾ ਜੀ ਜੇ ਮੇਰੇ ਤੇ ਮਿਹਰਬਾਨ ਹੋ ਤੇ ਆਹ ਗੁਰਗੱਦੀ ਦੀ ਸੇਵਾ ਮੈਨੂੰ ਬਖਸ਼ੋ। ਹਜ਼ੂਰ ਨੇ ਕਿਹਾ, ਬੱਚੀਏ ਬੜੀ ਕਠਿਨ ਸੇਵਾ ਹੈ। ਕਹਿੰਦੀ, ਸੱਚੇ ਪਾਤਸ਼ਾਹ ਜਿਵੇਂ ਵੀ ਆਪ ਦਾ ਹੁਕਮ ਹੋਵੇ ਮੈਂ ਇਹ ਸੇਵਾ ਨਿਭਾਵਾਂਗੀ। ਪ੍ਰਚਾਰ ਲੰਬਾ ਨਾ ਕਰਾਂ। ਬੀਬੀ ਭਾਨੀ ਨੂੰ ਵਰ ਮਿਲ ਗਿਆ। ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਨਾਲ ਕੀਤਾ ਗਿਆ। ਖਾਲਸਾ ਜੀ, ਜਿਨ੍ਹਾਂ ਨੇ ਸੇਵਾ ਕੀਤੀ ਸਿੱਖਾਂ ਦੇ ਚੌਥੇ ਸਤਿਗੁਰੂ ਰਾਮਦਾਸ ਬਣੇ, ਜਿਨ੍ਹਾਂ ਦੀ ਕੁੱਖੋਂ ਤਿੰਨ ਲੜਕੇ ਪੈਦਾ ਹੋਏ। ਬੀਬੀ ਭਾਨੀ ਦੀ ਕੁੱਖੋਂ ਗੁਰੂ ਰਾਮਦਾਸ ਦੇ ਘਰ ਪਹਿਲੇ ਲੜਕੇ ਦਾ ਜਨਮ ਹੋਇਆ ਸੋਲਾਂ ਸੌ ਪੰਦਰਾਂ ਵਿਕਰਮੀ ਚ, ਕਿਹਦਾ ਨਾਂ ਰੱਖਿਆ ਪ੍ਰਿਥਵੀ ਚੰਦ। ਕਿ ਦੂਸਰਾ ਲੜਕਾ ਸੋਲਾਂ ਸੌ ਅਠਾਰਾਂ ਵਿਕਰਮੀ ਚ ਪੈਦਾ ਹੋਇਆ, ਲੇਕਿਨ ਇਹਦਾ ਨਾਮ ਮਹਾਦੇਵ ਰੱਖਿਆ ਗਿਆ। ਤੀਸਰਾ ਲੜਕਾ ਵਿਸਾਖ ਸੁਦੀ ਸੱਤ ਸੰਮਤ ਸੋਲਾਂ ਸੌ ਵੀਹ ਵਾਲੇ ਦਿਨ ਪੈਦਾ ਹੋਇਆ, ਲੇਕਿਨ ਇਹਦਾ ਨਾਂ ਰੱਖਿਆ ਅਰਜਨ ਦੇਵ। ਅਰਜਨ ਦੇਵ ਅਜੇ ਨਿਆਣਾ ਹੀ ਸੀ, ਵਿਦਵਾਨ ਮਨੋਂ ਕਿਆਫਾ ਲਾਉਂਦੇ ਸੀ।
ਗੁਰਗੱਦੀ ਦਾ ਮਾਲਕ ਹੋਣਹਾਰ ਬਾਲਕ ਇਹ ਬਣੇਗਾ। ਕਿ ਇੱਕ ਦਿਨ ਕਾਕਾ ਅਰਜਨ ਦੇਵ ਰਿੜਦਾ ਰਿੜਦਾ ਕਿ ਆਪਣੇ ਨਾਨਾ ਜੀ ਦੇ ਆਸਣ ਤੇ ਜਾ ਚੜਿਆ। ਬੀਬੀ ਭਾਨੀ ਨੇ ਦੇਖਿਆ, ਦੌੜ ਕੇ ਚੱਕਿਆ ਔਰ ਦਬਕਾ ਕੇ ਆਖਿਆ, ਖਬਰਦਾਰ ਜੇ ਅੱਜੋਲਾ ਬਾਅਦ ਨਾਨਾ ਜੀ ਦੇ ਆਸਣ ਤੇ ਚੜਿਆ। ਤੇ ਬਾਹਰੋਂ ਧੰਨ ਗੁਰੂ ਅਮਰਦਾਸ ਵੀ ਆ ਗਏ ਕਿ ਕਾਕੇ ਨੂੰ ਗੋਦ ਵਿੱਚ ਲਿਆ ਤੇ ਹੱਸ ਪਏ। ਚੱਕ ਕੇ ਕਹਿੰਦੇ, ਹਾਲ ਦਿਆ ਯਾਰਾ, ਇਸ ਆਸਣ ਤੇ ਬੈਠੇਗਾ ਤਾਂ ਸਹੀ, ਪਰ ਅਜੇ ਦੇਰ ਲੱਗੇਗੀ। ਨਾਲੇ ਵਰ ਦਿੱਤਾ ਦੋਹਿਤਾ ਬਾਣੀ ਕਾ ਬੋਹਿਤਾ, ਬਾਣੀ ਦਾ ਜਹਾਜ਼ ਬਣੇਗਾ। ਕਿਉਂਕਿ ਅਰਜਨ ਦੇਵ ਮਹਾਰਾਜ ਜੀ ਅਮਰਦਾਸ ਦੇ ਦੋਹਤੇ ਸਨ। ਹਜ਼ੂਰ ਦਾ ਵਾਕ ਸੱਚ ਹੋਇਆ। ਭਾਦੋਂ ਸੁਦੀ ਦੋ ਸੰਮਤ ਸੋਲਾਂ ਸੌ ਅਠੱਤੀ ਵਿਕਰਮੀ ਵਾਲੇ ਦਿਨ ਅਠਾਰਾਂ ਸਾਲ ਚਾਰ ਮਹੀਨੇ ਚੌਦਾਂ ਦਿਨ ਦੀ ਉਮਰ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਗੱਦੀ ਤੇ ਬੈਠੇ, ਜਿਨ੍ਹਾਂ ਨੇ ਸੰਮਤ ਸੋਲਾਂ ਸੌ ਤਰਤਾਲੀ ਵਿੱਚ ਕਿ ਗੁਰੂ ਰਾਮਦਾਸ ਨੇ ਸਰੋਵਰ ਦਾ ਟੱਪਾ ਲਾਇਆ, ਲੇਕਿਨ ਇਹਨਾਂ ਨੇ ਕਾਰ ਸੇਵਾ ਕਰਾਈ। ਦੋ ਸਾਲ ਬਾਅਦ ਕੱਤਕ ਸੁਦੀ ਪੰਜ ਸੰਮਤ ਸੋਲਾਂ ਸੌ ਪੰਤਾਲੀ ਵਾਲੇ ਦਿਨ ਐਨ ਸਰੋਵਰ ਦੇ ਵਿਚਕਾਰ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਫਿਰ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਤਿਆਰ ਕੀਤੀ। ਗੁਰੂ ਨਾਨਕ ਸਾਹਿਬ ਦੀ ਬਾਣੀ, ਗੁਰੂ ਅੰਗਦ ਦੇਵ ਦੀ ਬਾਣੀ, ਗੁਰੂ ਅਮਰਦਾਸ ਦੀ ਬਾਣੀ, ਗੁਰੂ ਰਾਮਦਾਸ ਦੀ ਬਾਣੀ, ਇਹਨਾਂ ਨੇ ਗੁਰੂ ਸਾਹਿਬ ਜੀ ਲਿਖਾਉਂਦੇ ਚਲੇ ਗਏ, ਭਾਈ ਗੁਰਦਾਸ ਜੀ ਲਿਖਦੇ ਚਲੇ ਗਏ। ਪੰਜ ਹਜ਼ਾਰ ਅੱਠ ਸੌ ਚੁਰਾਨਵੇਂ ਸ਼ਬਦ ਖਾਲਸਾ ਜੀ ਇਹਦੇ ਵਿੱਚ ਦਰਜ ਕੀਤੇ, ਜਿਨ੍ਹਾਂ ਚੋਂ ਦੋ ਹਜ਼ਾਰ ਤਿੰਨ ਸੌ ਬਾਰਾਂ ਸ਼ਬਦ ਹਜ਼ੂਰ ਨੇ ਆਪਣੇ ਕਲਮ ਨਾਲ ਆਪਣੇ ਇਹਦੇ ਵਿੱਚ ਸੰਗ੍ਰਹਿਣ ਕੀਤੇ। ਨੌ ਸੌ ਅਠੱਤੀ ਸ਼ਬਦ ਇਹਦੇ ਵਿੱਚ ਹਜ਼ੂਰ ਨੇ ਭਗਤਾਂ ਦੇ ਦਰਜ ਕੀਤੇ। ਫਿਰ ਇਹ ਨਹੀਂ ਦੇਖਿਆ ਕਿ ਇਹ ਭਗਤ ਕੋਈ ਰਾਜਸਥਾਨੀ ਹੈ ਜਾਂ ਇਹ ਕੋਈ ਸਿੰਧੀ ਹੈ ਜਾਂ ਇਹ ਕੋਈ ਮਰਹੱਟਾ ਹੈ। ਨਹੀਂ, ਮਾਨਸ ਕੀ ਜਾਤ ਕਿ ਜਾਤ ਸਭ ਏਕ ਹੀ ਪਛਾਣਬੋ, ਕਿ ਕੇਵਲ ਮਨੁੱਖ ਦੀ ਜਾਤ ਮਨੁੱਖ ਹੁੰਦੀ ਹੈ। ਹਜ਼ੂਰ ਦੀਆਂ ਨਜ਼ਰਾਂ ਵਿੱਚ ਪੰਜਾਬ ਦਾ ਕੱਟੜ ਮੁਸਲਮਾਨ ਇੱਕ ਨਜ਼ਰਾਂ 'ਚ ਪ੍ਰਵਾਨ ਹੋਇਆ। ਮੁਸਲਮਾਨ ਵੀ ਪੱਕਾ ਕੱਟੜ ਪੱਕਾ ਸ਼ਰਈ, ਕਿ ਜਿਹੜਾ ਕਹਿੰਦਾ ਉੱਠ ਫਰੀਦਾ ਉਜੂ ਸਾਜ ਸੁਬਹ ਨਮਾਜ਼ ਗੁਜ਼ਾਰ, ਬਈ ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਖਾਲਸਾ ਜੀ, ਇੰਨਾ ਕਰੜਾ ਸ਼ਬਦ ਤੇ ਹੁਣ ਕੁਰਾਨ ਦੇ ਵਿੱਚ ਵੀ ਨਹੀਂ ਆਇਆ। ਮੁਸਲਮਾਨਾਂ ਦੀਆਂ ਚਾਰ ਕਿਤਾਬਾਂ ਨੇ, ਕੁਰਾਨ, ਤੌਰੇਤ, ਜ਼ਬੂਰ, ਅੰਜੀਲ। ਮੁਸਲਮਾਨਾਂ ਸੱਜਣਾ ਦਾ ਪੱਕਾ ਵਿਸ਼ਵਾਸ ਹੈ ਕਿ ਕੁਰਾਨ ਦੀ ਕਲਾਮ ਕਿ ਹਜ਼ਰਤ ਮੁਹੰਮਦ ਸਾਹਿਬ ਤੇ ਨਾਜ਼ਲ ਹੋਈ, ਕਿ ਜ਼ਬੂਰ ਦੀ ਕਲਾਮ ਹਜ਼ਰਤ ਦਾਊਦ ਉੱਤੇ ਉਤਰੀ ਹੈ, ਤੇ ਤਰੇਵੀ ਕਲਾਮ ਕਿ ਹਜ਼ਰਤ ਮੂਸਾ ਜੀ ਦਾ ਅਨਭਾਵੇ ਤੇ ਅੰਜੀਲ ਸ੍ਰੀ ਈਸਾ ਜੀ ਨੂੰ ਇਲਹਾਮ ਹੋਈ। ਖਾਲਸਾ ਜੀ, ਉਹ ਮੁਸਲਮਾਨ ਹਜ਼ੂਰ ਦੀਆਂ ਨਜ਼ਰਾਂ 'ਚ ਪ੍ਰਵਾਨ ਹੋਇਆ ਕਿ ਜਿਹੜਾ ਕਹਿੰਦਾ ਬੇਨਵਾਜਾ ਕੁੱਤਿਆ ਇਹ ਨਹੀਂ ਭਲੀ ਰੀਤ, ਕਦੇ ਚੱਲ ਨਾ ਆਇਆ ਪੰਜੇ ਵਕਤ ਮਸੀਤ। ਮੁਸਲਮਾਨ ਇੱਕ ਨੇ ਪੰਜ ਨਮਾਜ਼ਾਂ ਗੁਜ਼ਾਰ। ਖਾਲਸਾ ਜੀ, ਉਹਦੀ ਬਾਣੀ ਦਰਜ ਕੀਤੀ। ਗੁਰੂ ਨਾਨਕ ਦੇ ਚੌਂਕੜੇ 'ਚ ਰਵਿਦਾਸ ਬੈਠੇ ਨੇ, ਚੌਂਕੜੀ ਮਾਰ ਕੇ ਕੋਈ ਉਠਾਲ ਸਕਦਾ ਬਾਂਹ ਫੜ ਕੇ? ਨਾਲੇ ਗਾ ਰਹੇ ਨੇ, ਐਸੀ ਐਸੀ ਮੇਰੇ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਕਸਾਈਆਂ ਮੇਰੇ ਮਾਖੇ ਛਤਰ ਧਰੇ। ਬੇਤਲਕ ਹੋ ਕੇ ਕਹਿ ਰਹੇ ਨੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੋਂ ਨਾ ਡਰੇ। ਕਿ ਮੇਰਾ ਗੁਰੂ ਨਾਨਕ ਜਿਹੜਾ ਕਿਸੇ ਤੋਂ ਡਰਦਾ ਨਹੀਂ, ਨੀਵਿਆਂ ਨੂੰ ਉੱਚੇ ਕਰਦਾ ਹੈ। ਖਾਲਸਾ ਜੀ, ਰਵਿਦਾਸ ਧਿਆਏ ਪ੍ਰਭੂ ਅਨੂਪ, ਗੁਰੂ ਨਾਨਕ ਦੇਵ ਗੋਬਿੰਦ ਅਨੂਪ। ਮੇਰੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਉੱਤਰ ਪ੍ਰਦੇਸ਼ ਚੋਂ ਕਬੀਰ ਔਰ ਰਵਿਦਾਸ ਦੀ ਬਾਣੀ ਦਰਜ ਕੀਤੀ, ਕਿ ਮੱਧ ਪ੍ਰਦੇਸ਼ ਵਿੱਚੋਂ ਧੰਨੇ ਔਰ ਤਰਲੋਚਨ ਦੀ ਬਾਣੀ ਦਰਜ ਕੀਤੀ, ਬੰਗਾਲ ਵਿੱਚੋਂ ਜੈਦੇਵ ਦੀ ਬਾਣੀ ਦਰਜ ਕੀਤੀ, ਬਿਹਾਰ ਵਿੱਚੋਂ ਬੇਣੀ ਜੀ ਦੀ ਬਾਣੀ ਦਰਜ ਕੀਤੀ, ਕਿ ਮਹਾਰਾਸ਼ਟਰ ਵਿੱਚੋਂ ਨਾਮਦੇਵ ਦੀ ਬਾਣੀ ਦਰਜ ਕੀਤੀ, ਗੁਜਰਾਤ ਵਿੱਚੋਂ ਪੀਪਾ ਜੀ ਦੀ ਬਾਣੀ ਦਰਜ ਕੀਤੀ, ਰਾਜਸਥਾਨ ਵਿੱਚੋਂ ਸੈਨ ਔਰ ਭੀਖਣ ਦੀ ਬਾਣੀ ਦਰਜ ਕਰਕੇ ਇੱਕ ਹਜ਼ਾਰ ਚਾਰ ਸੌ ਤੀਹ ਸਫੇ ਦੀ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਤਿਆਰ ਕੀਤੀ। ਇੰਨਾ ਕੁਝ ਕਰਕੇ ਵੀ ਰਤਾ ਜਿੰਨਾ ਹੰਕਾਰ ਨਹੀਂ ਆਇਆ ਕਿ ਜਦ ਆਖਰੀ ਸ਼ਬਦ ਆਇਆ, ਕਹਿੰਦੇ ਨੇ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਹੇ ਵਾਹਿਗੁਰੂ, ਮੇਰੇ ਤੇ ਕਈ ਗੁਣ ਨੇ, ਤੂੰ ਕਿਰਪਾ ਕੀਤੀ ਹੈ, ਮੈਂ ਸੰਗਤਾਂ ਦੀ ਸੇਵਾ ਕਰ ਸਕਿਆ ਹਾਂ। ਪਹਿਲੇ ਦਿਨ ਹਰਮੰਦਰ ਸਾਹਿਬ ਦੇ ਵਿੱਚ ਅੱਜ ਦੇ ਦਿਨ ਭਾਦੋਂ ਸੁਦੀ ਇੱਕ ਖਾਲਸਾ ਸੰਮਤ ਸੋਲਾਂ ਸੌ ਇਕਾਹਠ ਵਿਕਰਮੀ ਵਾਲੇ ਦਿਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲੇ ਦਿਨ ਪ੍ਰਕਾਸ਼ ਹਰਮੰਦਰ ਸਾਹਿਬ ਦੇ ਵਿੱਚ ਕੀਤਾ ਗਿਆ। ਬਾਬਾ ਬੁੱਢਾ ਜੀ ਹੈਡ ਗ੍ਰੰਥੀ ਥਾਪੇ ਗਏ। ਐਸੀ ਤਰ੍ਹਾਂ ਦੀਵਾਨ ਸਜਿਆ ਹੋਇਆ ਸੀ ਵੱਡਾ ਬਾਬੇ ਬੁੱਢੇ ਲਿਆ ਬਾਗ, ਸੰਗਤਾਂ ਦੇ ਵਿੱਚ ਅੰਮ੍ਰਿਤ ਵਰਸ ਰਿਹਾ ਸੀ, ਸੰਗਤਾਂ ਗੁਰਬਾਣੀ ਦੀ ਮਹਿਮਾ ਹੈ ਐ ਗਾ ਰਹੀਆਂ ਸੀ।
ਇਹ ਬਾਣੀ ਹੈ ਸੱਚਖੰਡ ਦੀ, ਇਹ ਦੁਖੀਆਂ ਦੇ ਦੁੱਖ ਵੰਡਦੀ, ਇਹ ਤਾਰਿਆਂ ਅਰਸ਼ਾਂ ਤੋਂ ਆਈ। ਮੇਰੇ ਸਤਿਗੁਰ ਅਰਜਨ ਦੇਵ ਨੇ ਕਲਯੁਗ ਵਿੱਚ ਜੋਤ ਜਗਾਈ। ਇਹ ਬਾਣੀ ਹੈ ਸੱਚਖੰਡ ਦੀ। ਅਜਾਨਣ ਹੈ, ਅਜਾਤੀ ਹੈ, ਸੱਚੇ ਕਰਤਾਰ ਦੀ। ਪਾਪੀਆਂ ਦੇ ਰਾਖਸ਼ਾਂ ਦੇ ਇਹ ਬੇੜੇ ਤਾਰਦੀ। ਹੈ ਮੁਕਤੀ ਦਾ ਭੰਡਾਰ ਹੈ, ਇਹ ਆਪ ਗੁਰੂ ਕਰਤਾਰ ਹੈ। ਇਹ ਚਾਰ ਪਦਾਰਥ ਦੇਵੇ, ਤਿਨ ਸਗਲੀ ਚਿੰਤਾ ਮਿਟਾਈ। ਇਹ ਬਾਣੀ ਹੈ ਸੱਚਖੰਡ ਦੀ। ਲక్ష్ਮੀ ਹੈ, ਸ੍ਰਿਸ਼ਟੀ ਹੈ, ਅਦੇਵੀ ਜਾਲਦੀ। ਇਹ ਚੰਡੀ ਹੈ, ਭਵਾਨੀ ਹੈ, ਇਹ ਦੁਸ਼ਟਾਂ ਮਾਰਦੀ। ਇਹ ਰੀਠੇ ਸ਼ਹਿਦ ਬਣਾ ਦਵੇ, ਪੱਥਰਾਂ ਵਿੱਚ ਪੰਜਾ ਲਾ ਦਵੇ। ਇਹ ਤਪੇ ਕੜਾਹੇ ਠਾਰੇ, ਹੈ ਸ਼ਕਤੀ ਕੋਈ ਅਲਾਹੀ। ਇਹ ਬਾਣੀ ਹੈ ਸੱਚਖੰਡ ਦੀ।
ਸੁੰਦਰਤਾ ਹੈ ਜਿੰਦੜੀ ਰੱਬੀ ਨੂਰ ਹੈ, ਇਹ ਵਾਰਿਸ ਹੈ, ਇਹ ਅੰਮ੍ਰਿਤ ਹੈ, ਇਹ ਜਨਮ ਦੂਰ ਹੈ, ਇਹ ਸੱਚ ਦਾ ਰਸਤਾ ਦੱਸਦਾ ਵੇ, ਇਹ ਦੁੱਖ ਪਾਪ ਸਭ ਹਰਦਾ ਵੇ, ਇਹ ਰਿੱਧੀਆਂ ਸਿੱਧੀਆਂ ਬਖਸ਼ੇ ਜਿਸ ਹਿਰਦੇ ਵਿੱਚ ਵਸਾਈ। ਇਹ ਬਾਣੀ ਹੈ ਸੱਚਖੰਡ ਦੀ। ਇਹ ਦੱਸਦੀ ਹੈ ਚੁਰਾਸੀ ਨੂੰ ਅਨੰਦੀ ਪਿਆਰ ਹੈ, ਜੋ ਜਪਦਾ ਹੈ, ਜੋ ਗਾਉਂਦਾ ਹੈ, ਉਹ ਪਾਉਂਦਾ ਮਾਣ ਹੈ। ਇਹ ਆਦਿ ਜੁਗਾਦੀ ਸੱਚ ਹੈ, ਇਹ ਰੂਪ ਉਦਾਸੀ ਸੱਚ ਹੈ, ਇਹ ਕਰਦੀ ਜਨਮ ਸਹੇਲਾ ਜਿਸ ਨੇ ਵੀ ਓਟ ਦਿੱਤਾਈ। ਇਹ ਬਾਣੀ ਹੈ ਸੱਚਖੰਡ ਦੀ। ਇਹ ਬਾਣੀ ਹੈ ਸੱਚਖੰਡ ਦੀ, ਇਹ ਦੁਖੀਆਂ ਦੇ ਮੁਖ ਵੰਡ ਦੀ, ਇਹ ਤੁਰ ਅਰਸ਼ਾਂ ਤੋਂ ਆਈ। ਇਹ ਸਤਿਗੁਰ ਅਰਜਨ ਦੇਵ ਨੇ ਕਲਯੁਗ ਵਿੱਚ ਜੋਤ ਜਗਾਈ। ਇਹ ਬਾਣੀ ਹੈ ਸੱਚਖੰਡ ਦੀ।